ਸਤਿ ਸ੍ਰੀ ਅਕਾਲ ਮੇਰੇ ਭੈਣ ਭਰਾਵੋ।
Fotografieren hier mit dem Berg ist.
Video noch besser, ja, ich mach das alles. Ja, kein Problem. ਸਤਿ ਸ੍ਰੀ ਅਕਾਲ ਮੇਰੇ ਭੈਣ ਭਰਾਵੋ, ਅੱਜ ਅਸੀਂ ਆ ਮੈਡਮ ਦੇ ਘਰ ਆਏ ਹਾਂ ਰੋਟੀ ਪਾਣੀ ਲੈ ਕੇ। ਤੇ ਕਸਮ ਦੀ ਗੱਲ ਆ ਵੀ ਗੋਰਿਆਂ ਦੀ ਜ਼ਿੰਦਗੀ ਕਿਆ ਬਾਤਾਂ। ਉਹ ਮੈਂ ਖਲੋਤਾ ਇੱਥੇ ਵੇਖਣ ਡਿਆ, ਮੈਂ ਕਿਹਾ ਯਾਰ ਆਹ ਤੇ ਇੱਦਾਂ ਵਾ ਜਿੱਦਾਂ ਸਵਰਗ ਹੁੰਦਾ, ਸੋ ਵੀ ਪਰਾਦਿਸ ਨਾ। ਆਹ ਦੇਖੋ ਹਰਿਆਲੀ ਹਰਿਆਲੀ ਆ ਤੇ ਘਰ ਹੀ ਘਰ ਆ ਤੇ ਹਰ ਘਰ ਦੇ ਵਿੱਚ ਰੁੱਖ ਆ। ਤੁਸੀਂ ਅੰਦਾਜ਼ਾ ਨਹੀਂ ਲਗਾ ਸਕਦੇ ਬਾਬਿਓ, ਇਹ ਆ ਪਿੰਡ ਦਾ ਵਿਊ ਆ। ਆਹ ਵੇਖੋ ਲੂਣ ਵਾਲੀ ਪਹਾੜੀ, ਤੇ ਇੱਥੋਂ ਹੋਣੀ ਆ ਮੇਰੇ ਖਿਆਲ 7-8 ਕਿਲੋਮੀਟਰ ਦੂਰ। ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾ ਲੂੰਗਾ, ਪਹਿਲਾਂ ਲਾਗੇ ਕਰ ਲੈਂਦੇ ਹੋ। ਆਹ ਦੇਖੋ ਬਾਬਿਓ, ਲੂਣ ਵਾਲੀ ਪਹਾੜੀ ਆ ਨਾ, ਠੰਡੀਆਂ ਹਵਾਵਾਂ, ਸਾਫ਼ ਹਵਾਵਾਂ ਆਉਂਦੀਆਂ। ਤੇ ਆਹ ਇੱਧਰ ਬਿਜਲੀ ਬਣਾਉਣ ਵਾਲੇ ਪੱਖੇ ਲੱਗੇ ਆ। ਇਸ ਪਿੰਡ ਦੇ ਵਿੱਚ ਜਿੱਥੇ ਮੈਂ, ਇਹਦਾ ਨਾਂ ਦੀਪਾਖ ਆ। ਤੇ ਗੋਰਿਆਂ ਦਾ ਆਰਡਰ ਸੀ ਯਾਰ, ਮੈਂ ਮੱਲੋ ਮੱਲੀ ਨੂੰ ਕਿਹਾ, ਮੈਂ ਕਿਹਾ ਮੈਨੂੰ ਇੱਕ ਵੀਡੀਓ ਬਣਾ ਲੈਣ ਦਿਓ। ਤੇ ਇਹਨਾਂ ਦੇ ਘਰ ਗੋਰਿਆਂ ਨੇ ਦੇਸੀ ਮੁਰਗੇ ਰੱਖੇ ਆ। ਮਿੱਤਰਾਂ ਦੀ ਮੋਟਰ ਤੇ ਨਿੱਤ ਕੱਚ ਦੀ ਗਲਾਸੀ ਖੜਕੇ, ਸ਼ਾਮ ਨੂੰ ਬੁਲਾਉਂਦੇ ਬੱਕਰੇ, ਵੱਢਦੇ ਕਬੂਤਰ ਤੜਕੇ। ਤੇ ਆਹ ਦੇਖੋ ਗੋਰਿਆਂ ਵਰਗੇ ਚਿੱਟੇ ਚਿੱਟੇ ਗੋਰੇ ਕੁੱਕੜ ਹੁਣ। ਤੇ ਆਹ ਵੇਖੋ ਉਹਨਾਂ ਵਾਸਤੇ ਚਾਰਾ ਵੀ ਪਾਇਆ। ਤੇ ਉਹ das ist andere Huhn. Graufarbe, zwei verschiedene Farbe. ਦੋ ਤਰ੍ਹਾਂ ਦੇ ਮੁਰਗੇ, ਇੱਕ ਚਿੱਟੇ, ਮੈਂ ਕਿਹਾ 500-500, 700 ਕਿਲੋ ਦਾ ਵਾ, so groß. Gibt's
Brahmas, die sind groß.
ਹਾਂ ਹਾਂ, gibt's Eier auch, ਹਾਂ?
Ja.
ਹਾਂ ਹਾਂ, ਆਂਡੇ ਵੀ ਮਿਲਦੇ ਆ ਦੇਸੀ। ਤੇ ਆਹ ਵੇਖੋ ਕੁਕੜੀ। ਆਹ ਸਾਰਾ ਜੁਗਾੜ ਪਿੰਡ ਦਾ ਤੇ ਪੁਰਾਣੀਆਂ ਛੱਤਾਂ ਬਾਬਿਓ। ਤੇ ਕਿੱਦਾਂ ਦੀ ਵੀਡੀਓ ਲੱਗੀ ਜ਼ਰੂਰ ਦੱਸਿਓ। ਤੇ ਆਹ ਮੈਂ ਸਾਰੀ ਘੁਮਾ ਕੇ ਨਾ।
Seid ihr in Indien geboren?
Ja.
Ja?
1984.
85.
84.
Er ist auch 85.
84. Ich bin alt als ein Jahre. ਮਾਤਾ ਦਾ ਮੁੰਡਾ ਮੇਰੇ ਨਾਲੋਂ ਛੋਟਾ ਵਾ 1 ਸਾਲ, ਮੈਂ 84 ਦਾ, ਉਹ 85 ਦਾ। ਤੇ ਪੁੱਛਣ ਡਈ ਆ, ਸਾਡੇ ਜਾਣਦੀ ਆ, ਦੂਜੇ ਭਰਾ ਨੂੰ ਵੀ ਜਾਣਦੀ ਆ, ਮੇਰੇ ਨਾਲ ਵੀ ਗੱਲਬਾਤ ਕਰਨ ਡਈ ਸੀਗੀ। Danke schön, danke, danke ਨਾ, ich gehe weiter ਨਾ।
Okay.
Danke, guten Appetit und mache ich weiter eine gute Bildung. ਹਾਂ, ਵੀਡੀਓ। Danke. ਆਹ ਵੇਖੋ ਇਹਨਾਂ ਦੀ ਅਮੀਰੀ, ਕਿੱਡੇ ਕਿੱਡੇ ਤਗੜੇ ਗੱਡ ਲਾਏ ਗੱਡੀਆਂ। ਘਰ ਵੇਖੋ ਕਿੱਡੇ ਕਿੱਡੇ ਸੋਹਣੇ ਆ, ਬਿੱਲੀ ਰੱਖੀ। ਤੇ ਆਹ ਗੱਡੀਆਂ, ਆਹ ਵੇਖੋ ਕਿੱਡੇ ਕਿੱਡੇ ਤਗੜੇ, schaut aus gut, große Autos. ਆਹ ਵੇਖੋ ਪੁਰਾਣੀਆਂ ਛੱਤਾਂ, ਇਹ 300-300 ਸਾਲ ਪੁਰਾਣੇ ਘਰ ਆ। ਆਹ ਦੇਖੋ ਪੱਕੀਆਂ ਗਲੀਆਂ, ਗਾਰਡਨਾਂ ਬਣੀਆਂ, ਓਹੋ ਹੋ ਹੋ, ਬਹੁਤ ਵਧੀਆ ਲੱਗਦੀਆਂ ਦੇਖੋ।
ਆਹ ਦੇਖੋ, ਬਿਜਲੀ ਦੇ ਪੂਰੇ ਪ੍ਰਬੰਧ ਆ। ਬਹੁਤ ਪੇਜ ਨੂੰ ਤੁਸੀਂ ਇੰਨਾ ਦੇਸੀ ਵੀਡੀਓ ਕਰਕੇ ਪਿਆਰ ਦਿੱਤਾ। ਪਾਕਿਸਤਾਨ ਤੋਂ ਵੀ ਭਰਾ ਬਹੁਤ ਕਮੈਂਟ ਕਰਦੇ ਆ, ਗੁਜਰਾਂਵਾਲ, ਦੂਜੇ ਤੀਜੇ ਤੋਂ, ਮੰਡੀ ਬਹਾਉਦੀਨ ਤੇ ਕਿਹੜੀਆਂ ਕਿਹੜੀਆਂ, ਤੇ ਇਹ ਸਾਰਿਆਂ ਦਾ ਸਾਂਝਾ ਪੰਜਾਬ ਆ। ਹਣ ਅਸੀਂ ਆਹ ਜਿਹੜਾ ਨਾ, ਆਹ ਜਿੱਥੇ ਪਾਣੀ ਚੱਲਣ ਡਿਆ, ਇਹਨਾਂ ਪਿੰਡਾਂ ਦੇ ਵਿੱਚੋਂ ਨਿਕਲ ਕੇ ਜਾਣਾ। ਵੇਖੋ, ਮੇਰਾ ਕੈਮਰਾ ਵੀ ਪੂਰਾ ਗਾਡਰ ਆ, ਰੁਪਈਆ ਤੇ 200 ਖਰਚਿਆ ਜ਼ੀਰੋ, ਪਰ ਚੱਕਾਂ ਦੇ ਚੱਕ ਗਏ ਆ। ਕਿਆ ਬਾਤ ਆ। ਦੇਖੋ, ਪਾਣੀ ਵੀ ਦਿਖਣੋਂ ਹਟ ਜਾਣਾ, ਕਿੱਡਾ ਕੈਮਰਾ ਘੈਂਟ ਬਣਾ ਛੱਡਿਆ ਰੱਬ ਨੇ। ਆਹ ਦੇਖੋ ਪਿੰਡਾਂ ਦੀ ਖੂਬਸੂਰਤੀ, ਛੋਟੀਆਂ ਪੱਥਰ ਦੇ ਸੜਕਾਂ ਬਣਾਈਆਂ ਹੋਈਆਂ ਤੇ ਪਹਾੜੀ ਦੇ ਉੱਤੇ ਵਸੇ ਹੋਏ ਆ ਤੇ ਬੜੇ ਬੜੇ ਪੁਰਾਣੇ, ਬਹੁਤ ਬਹੁਤ ਪੁਰਾਣੇ ਆ, ਹਨਾ। ਇਹਨਾਂ ਦਾ ਅੰਦਾਜ਼ਾ ਨਹੀਂ ਤੁਸੀਂ ਲਾ ਸਕਦੇ ਵੀ ਕਿੱਦਾਂ ਕਿੱਦਾਂ ਹਿਸਾਬ ਕਿਤਾਬ ਆ। ਬਸ ਚੱਲਦੇ ਜਾਇਓ ਤੇ ਵੀਡੀਓ ਸ਼ੇਅਰ ਕਰਦੇ ਜਾਇਓ, ਕਿਹੜੇ ਕਿਹੜੇ ਪਿੰਡ ਤੋਂ ਵੀਡੀਓ ਵੇਖਣ ਡੇ ਆ। ਇੱਕ ਤੁਹਾਨੂੰ ਵਾਅਦੇ ਨਾਲ ਗੱਲ ਕਹਿਣਾ ਕਿ ਬਾਬਿਓ, ਕਿਤੇ ਨਾ ਕਿਤੇ ਇਹ ਵੀਡੀਓ ਤੁਹਾਨੂੰ ਵਧੀਆ ਵੀ ਲੱਗਦੀਆਂ। ਆ ਵੇਖੋ ਕਿੰਨਾ ਪੁਰਾਣਾ ਘਰ, ਬੱਲੇ ਬੱਲੇ ਬੱਲੇ, ਮੁੱਦਤਾਂ ਦਾ ਬਣਿਆ ਹੋਇਆ। ਚਲੋ ਅਸੀਂ ਥੋੜ੍ਹੇ ਬਹੁਤੇ ਘੱਟ ਪੜ੍ਹੇ ਲਿਖੇ ਆ, ਪਰ ਹੋ ਸਕਦਾ ਬੋਲਣ ਦਾ ਕੋਈ ਲਹਿਜਾ ਸਹੀ ਨਾ ਹੋਵੇ ਜਾਂ ਕਿੱਦਾਂ, ਪਰ ਇਹ ਆ ਕਿ ਤੁਹਾਡੇ ਪੰਜਾਬ ਨੂੰ ਬਹੁਤ ਪਿਆਰ ਆ। ਆਹ ਦੇਖੋ, ਤੇ ਇਹ ਚੀਜ਼ਾਂ ਜਦੋਂ ਪੰਜਾਬ ਵਿੱਚ ਆਉਂਦੀਆਂ ਨਾ, ਤੇ ਉਹ ਇਸ ਚੀਜ਼ ਨੂੰ ਪਿਆਰ ਕਰਦੇ ਆ ਵੀ ਬਾਬਾ ਪੰਜਾਬੀ ਬਹੁਤ ਸੋਹਣੀ ਬੋਲਦਾ। ਮੇਨ ਗਲੀ 'ਚ ਅਸੀਂ ਚੱਲਣ ਲੱਗੇ ਆਂ। ਇੱਥੇ ਬਹੁਤੇ ਹੀ ਪੁਰਾਣੇ ਘਰ ਤੇ ਇੱਕ ਖੂਹ ਬਣਿਆ ਵਾ। ਖੂਹ ਹੁਣ ਪੂਰ ਪਾਰ ਕੇ ਪਤਾ ਨਹੀਂ ਕੀ ਕੀਤਾ, ਵਿੱਚ ਮੋਟਰ ਲਾ ਤੀ ਜਾਂ ਕਿੱਦਾਂ, ਪਰ ਖੂਹ ਉੱਦਾਂ ਦਾ ਉੱਦਾਂ ਹੀ ਯਾਦਗਾਰ ਰੱਖੀ ਆ। ਆਹ ਦੇਖੋ ਘਰ ਪੁਰਾਣੇ, ਨੇੜੇ ਚੱਲ ਕੇ ਤੁਹਾਨੂੰ ਦਿਖਾਉਂਦੇ ਆ ਖੂਹ ਵੀ। ਤੇ ਉਹ ਜਿਹੜਾ ਤੁਹਾਨੂੰ ਗੱਲ ਕੀਤੀ ਸੀ ਕਿ ਇੱਕ ਲੂਣ ਵਾਲੀ ਜਿਹੜੀ ਪਹਾੜੀ ਦੇ ਲਾਗੇ ਕੋਈ ਫਰਮ ਬਣੀ, ਫੈਕਟਰੀ ਬਣੀ ਹੈ, ਉਹ ਵੀ ਦਿਖਾਉਂਦੇ ਆ। ਆਹ ਵੇਖੋ ਘਰ ਪੁਰਾਣੇ, ਤੇ ਰੱਬ ਤੁਹਾਡਾ ਭਲਾ ਕਰੇ। ਆਹ ਖੂਹ ਆ, ਆਹ ਖੂਹ ਪੂਰ ਕੇ ਤੇ ਪਤਾ ਨਹੀਂ ਫੁੱਲ ਫਾਲ ਹੀ ਲਾ ਤੇ ਜਾਂ ਕੀ ਕੀਤਾ, ਪਰ ਜੁਗਾੜ ਕੋਈ ਇਹਨਾਂ ਨੇ ਗਾਡਰ ਜਿਹਾ ਕਰ ਦਿੱਤਾ। ਆਹ ਦੇਖੋ, ਪੂਰਤਾ ਵਾ ਖੂਹ ਇਹਨਾਂ। ਆਹ ਵੇਖੋ ਬਾਬਿਓ, ਅਸੀਂ ਆ ਗਏ ਆ ਇੱਧਰ, ਉਹ ਜਿਹੜੀ ਪਹਾੜੀ ਲੂਣ ਵਾਲੀ, ਤੇ ਆਹ ਖੇਤ ਦਿਖਣ ਡੇ ਸੀ ਪਿੱਛੇ, ਆਹ ਇੱਧਰੋਂ ਆਏ ਅਸੀਂ ਵਾਪਸ ਪਿੱਛੋਂ। ਆਹ ਦੇਖੋ ਕਿੰਨਾ ਪਿਆਰਾ ਵਿਊ ਆ ਬਾਬਿਓ। ਆਹ ਦੇਖੋ ਪਹਾੜੀ, ਹਵਾ ਬਹੁਤ ਤੇਜ਼ ਚੱਲਣ ਡਈ। ਆਹ ਪਾਣੀ ਸੀ ਜਿਹੜਾ ਗੋਰੀ ਦੇ ਘਰ ਦੇ ਉੱਤੋਂ ਦਿਖਣ ਡਿਆ ਸੀਗਾ, ਇੱਥੇ ਤੱਕ ਮਾਰ ਕੀਤੀ ਕੈਮਰੇ ਸਾਡੇ ਨੇ। ਘੱਟ ਤੋਂ ਘੱਟ ਵੀ ਕਿਲੋ 1.5 ਕਿਲੋਮੀਟਰ ਤੱਕ ਮੇਰਾ ਕੈਮਰਾ ਇਹਨੂੰ ਕੈਚ ਕਰਦਾ ਰਿਹਾ ਇਸ ਪਾਣੀ ਨੂੰ, ਇਸ ਪਿੰਡ ਨੂੰ।
ਇਹੋ ਜਿਹੀਆਂ ਵੀਡੀਓ ਬਾਬੇ ਸ਼ਾਮਾਂ ਨੂੰ ਬਹੁਤ ਰਮਾਉਂਦੀਆਂ ਕਿ ਜਿੱਦਾਂ ਸੂਰਜ ਡੁੱਬ ਜਾਂਦਾ, ਪਰਦੇਸੀ ਰੋਂਦੇ ਨੇ ਘਰ ਦੇ, ਤੇ ਸਾਨੂੰ ਵੀ ਐਸ ਵੇਲੇ ਚੇਤੇ ਆਉਂਦੇ ਵੀ ਜਦੋਂ ਸ਼ਾਮਾਂ ਨੂੰ ਖਬਰਾਂ ਆਉਣੀਆਂ, ਥਾਲੀਆਂ ਦੇ ਥਾਲੀਆਂ ਚੌਲ ਖਾਣੇ, ਬਹਿ ਜਾਣਾ ਪੰਗਤਾਂ ਦੇ ਵਿੱਚ ਘਰੇ, ਕਦੀ ਦੁੱਧ ਬਣ ਕੇ ਆ ਗਿਆ ਤੇ ਕਦੀ ਕੁਝ ਬਣ ਕੇ ਆ ਗਿਆ। ਹੁਣ ਸਾਰਾ ਕੁਝ ਆਪ ਕਰਨਾ ਪੈਂਦਾ, ਕਮਾਉਣਾ ਪੈਂਦਾ ਬਾਬਿਓ। ਜੀਣਾ ਸਿਖਾ ਤਾ ਈ ਔਰਤ ਨੇ। ਤੇ ਆਹ ਤੀਸਰਾ ਪਿੰਡ ਆ ਗਿਆ, ਇੱਥੋਂ ਤੱਕ ਆਪਣਾ ਕੈਮਰਾ ਮਾਰ ਕਰਦਾ ਰਿਹਾ। ਇੱਥੇ ਇੱਕ ਹੋਰ ਵੀ ਪੀਸਾ ਹੈਗਾ ਵਾ ਇਹਨਾਂ ਦਾ, ਅਰਬੀਆਂ ਦਾ। ਬਾਕੀ ਇੱਕ ਮੇਰਾ ਮੈਸੇਜ ਹੋਰ ਸੀਗਾ ਕਿ ਜੇ ਤੁਹਾਡੇ ਮਨ ਵਿੱਚ ਕੋਈ ਗੱਲ ਚੱਲਦੀ, ਤੁਸੀਂ ਜ਼ਰੂਰ ਦੱਸੋ ਵੀ ਇੱਥੋਂ ਤੋਂ ਗਲਤ ਆ। ਤੇ ਜਿਹੜੇ ਭੈਣ ਭਰਾ ਬਾਹਰੋਂ ਵੀਡੀਓ ਵੇਖਣ ਡਏ, ਅਮਰੀਕਾ, ਕੈਨੇਡਾ, ਯੂਰਪ, ਇੰਗਲੈਂਡ, ਗਲਫ ਤੋਂ ਜਾਂ ਕਿਤੇਓਂ ਵੀ, ਤੇ ਇੱਕ ਟਿਕਟੌਕ ਤੇ ਵੀ ਆਪਣਾ ਹੈਗਾ ਵਾ ਛੋਟਾ ਜਿਹਾ ਪੇਜ, 4 ਕੁ ਲੱਖ ਬੰਦਾ ਉੱਤੇ ਵੀ ਹੈਗਾ ਵਾ, Lallybatala 001 ਆ, ਉਹਨੂੰ ਵੀ ਤੁਸੀਂ ਲਾਈਕ ਫੋਲੋ ਕਰੋ। ਆ ਕੈਮਰੇ ਦੇ ਸਾਹਮਣੇ ਵੇਂਹਦਿਆਂ ਵੇਂਹਦਿਆਂ ਚਿੱਟੀ ਦਾੜ੍ਹੀ ਹੋ ਚੱਲੀ ਆ, ਵਾਲ ਕੇਸ ਰੱਖੇ ਆ। ਤੇ ਕਈ ਵਾਰੀ ਹੁੰਦਾ ਕਿਸੇ ਨੂੰ ਵੀਡੀਓ ਪਸੰਦ ਆਉਂਦੀ, ਕਿਸੇ ਨੂੰ ਨਹੀਂ ਆਉਂਦੀ, ਪਰ ਅਸੀਂ ਪਿੰਡਾਂ 'ਚੋਂ ਉੱਠ ਕੇ ਆਏ ਆਂ, ਸਾਡੀ ਬੋਲੀ ਦਾ ਲਿਹਾਜ਼ ਦਾ ਫਰਕ ਹੋਊਗਾ, ਥੋੜ੍ਹਾ ਸੋਹਣੇ ਸੁਨੱਖੇ ਨਹੀਂ ਆ, ਹੋ ਸਕਦਾ ਵੀ ਸਾਡੀ ਵੀਡੀਓ ਘੱਟ ਵੇਖੀ ਜਾਵੇ। ਪਰ ਪੰਜਾਬ ਵਾਲੇ ਜਿਹੜੇ ਪਿੰਡਾਂ ਵਾਲੇ ਆ ਨਾ, ਉਹ ਕਹਿੰਦੇ ਵੀ ਨਾ, ਸਾਡਾ ਬੰਦਾ ਵਾ, ਜਿੱਦਾਂ ਦੀ ਮਰਜ਼ੀ ਵੀਡੀਓ ਪਾਵੇ, ਖਿੱਚ ਕੇ ਰੱਖਦਾ। ਇਹ ਪਾਕਿਸਤਾਨ ਵਾਲਿਓ ਤੇ ਚੜ੍ਹਦੇ ਪੰਜਾਬ ਵਾਲੇ ਤੁਹਾਡੇ ਵਾਸਤੇ ਆ।